ਸਤਿ ਸ੍ਰੀ ਅਕਾਲ ਜੀ ਭਰਾਵਾਂ ਨੂੰ। ਲਓ ਜੀ, ਅੱਜ ਜਾਲ 'ਚ ਆਪਾਂ ਕੱਢੇ ਸੀ ਕਬੂਤਰ ਤੇ ਮੈਂ ਸੋਚਿਆ ਵੀ 2 ਮਿੰਟ ਵੀਡੀਓ ਵੀ ਬਣਾ ਲਈਏ ਨਾਲ ਨਾਲ। ਧੁੱਪ ਨਹੀਂ ਨਿਕਲੀ, ਬੜੇ ਦਿਨ ਹੋ ਗਏ। ਕੁਛ ਬੱਚੇ ਤਾਂ ਇੱਕ ਇੱਕ ਉਡਾਰੀ ਉੱਡੇ ਆ, ਤੇ ਜੇ ਧੁੱਪ ਨਿਕਲੇ ਤਾਂ ਬਾਹਰ ਛੱਡੀਏ, ਪਰ ਐਤਕੀਂ ਆਹ ਜਿਹੜੀਆਂ ਛਤਰੀਆਂ ਆਪਾਂ ਜਾਲਾਂ 'ਚ ਲਾ ਦਿੱਤੀਆਂ। ਪਹਿਲਾਂ ਜਾਲ ਦੂਜਾ ਲਾਇਆ ਸੀ ਤੇ ਉਹਦੇ 'ਚ ਤਾੜਨੇ ਬੜੇ ਮੁਸ਼ਕਲ ਹੋ ਜਾਂਦੇ ਸੀ। ਹੁਣ ਇੰਨੇ ਨਾਲ ਚਲੋ ਇੱਕ ਆਹ ਛਤਰੀ ਵਿੱਚ ਦੂਜੀ ਲਾਈ ਆ, ਇੱਥੇ ਪੈਰ ਸਾਫ਼ ਹੋ ਜਾਂਦੇ ਆ, ਜਿਹੜੀਆਂ ਆਹ ਠੰਡ ਨਾਲ ਬਿੱਠਾਂ ਜੰਮਦੀਆਂ ਇਹਨਾਂ ਦੇ ਪੈਰਾਂ 'ਤੇ। ਇਹ ਬਹੁਤ ਵਧੀਆ ਚੀਜ਼ ਆ, ਇਹਦੇ ਨਾਲ ਸਾਰੇ ਪੈਰ ਆ ਜਿਹੜੇ ਸਾਫ਼ ਹੋ ਜਾਂਦੇ ਆ। ਆਹ ਦੇਖੋ, ਪੈਰਾਂ 'ਤੇ ਬਿਲਕੁਲ ਹੁਣ ਸਵੇਰ ਦੇ ਕੱਢੇ ਆ, ਬਿੱਠਾਂ ਲਹਿ ਚੁੱਕੀਆਂ ਇਹਨਾਂ ਦੇ ਪੈਰਾਂ ਤੋਂ। ਨਾਲੇ 2 ਮਿੰਟ ਬਾਹਰ ਵੇਖ ਲੈਂਦੇ ਆ। ਦੋ ਲਮਕੇ ਖੜ੍ਹੇ ਆ ਇੱਧਰ, ਇੱਥੇ ਵੀ ਬਿੱਠਾਂ ਹੀ ਲਹਿੰਦੀਆਂ ਜੇ ਜਾਲ ਨਾਲ ਲਮਕਦੇ ਆ ਤਾਂ ਸਮਝ ਲਓ ਗਿੱਲੀਆਂ ਗਿੱਲੀਆਂ। ਇੱਕ ਦਿਨ ਇੱਕ ਖੁੱਡਾ ਕੱਢ ਦਈਦਾ, ਇੱਕ ਦਿਨ ਇੱਕ ਖੁੱਡਾ ਕੱਢ ਦਈਦਾ। ਕਿਹੋ ਜਿਹੇ ਲੱਗੇ ਆਪਣੇ ਕਬੂਤਰ, ਤੇ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਭਰਾ। ਲਓ ਜੀ, ਆਹ ਆਪਣੇ ਐਤਕੀਂ ਦੇ ਪੱਠੇ ਆ। ਬਾਕੀ ਉੱਡਣ ਉਡਾਉਣ ਦੀ ਤਾਂ ਦੇਖਾਂਗੇ ਕਿਹੋ ਜਿਹਾ ਰਿਜ਼ਲਟ ਆਊਗਾ। ਫਿਲਹਾਲ ਮਾਰਦੇ ਆ ਮੌਜਾਂ ਬਾਹਰ ਛਤਰੀਆਂ 'ਤੇ। ਆਹ ਤਾਂ ਵੱਡੇ ਆ, ਵਿੱਚ ਛੋਟੇ ਵੀ ਆ, ਜੋ ਕਿ ਦਾਣੇ ਪਾਉਣ ਦਾ ਹੋ ਗਿਆ ਟਾਈਮ। ਖੋਲ੍ਹ ਰਹੇ ਆ ਖੁੱਡਾ, ਇੱਕ ਇੱਕ ਕਰਕੇ ਜਾਣਗੇ ਅੰਦਰ। ਚਲੋ ਜੀ, ਚਲੋ, ਚਲੋ ਅੰਦਰ। ਚਲੋ, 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 ਚਲੋ। ਚਲੋ, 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 ਚਲੋ। ਜਾ ਰਹੇ ਆ ਜੀ ਅੰਦਰ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਸਾਰੇ ਭਰਾਵਾਂ ਦਾ।